ਕਰਮਜੀਤ ਅਨਮੋਲ ਜਾਣੀ ਛੋਟਾ ਮਸਖਰਾ, ਇਹ ਫਰੀਦਕੋਟ ਤੋਂ ਚੋਣ ਲੜ ਰਿਹਾ ਲੋਕ ਸਭਾ ਦੀ। ਕੈਨੇਡਾ ਦਾ ਇਹਦੀ ਫੈਮਿਲੀ ਸਣੇ ਇਹ ਕੈਨੇਡਾ ਦੇ PR ਨੇ। ਮੈਂ ਵੀ ਕੈਨੇਡਾ ਦਾ PR ਰਿਹਾ, ਇਸ ਵੇਲੇ ਸਿਟੀਜ਼ਨ ਹਾਂ। ਤੇ ਪਹਿਲਾਂ ਬੰਦਾ PR ਬਣਦਾ ਤੇ ਫਿਰ ਸਿਟੀਜ਼ਨ ਬਣਦਾ ਆ। ਤੇ ਸਿਟੀਜ਼ਨ, ਸੌਰੀ, ਜਿਹੜਾ PR ਯਾਨੀ ਪਰਮਾਨੈਂਟ ਰੈਜ਼ੀਡੈਂਸੀ ਬਚਾਉਣ ਵਾਸਤੇ, ਸਲਾਮਤ ਰੱਖਣ ਵਾਸਤੇ ਪੰਜਾਂ ਚੋਂ 2 ਸਾਲ ਕੈਨੇਡਾ ਰਹਿਣਾ ਪੈਣਾ ਆ, ਕਿਸੇ ਵੀ 5 ਸਾਲਾਂ ਚੋਂ 2 ਸਾਲ। ਸੋ ਜੇਕਰ ਇਹ ਬੰਦਾ ਜਿੱਤਦਾ ਆ ਤੇ ਅਗਲੇ ਪੰਜਾਂ ਚੋਂ 2 ਸਾਲ ਇਹਨੇ ਤੁਹਾਨੂੰ ਲੱਭਣਾ ਨਹੀਂ, ਅਨਲੈਸ ਕਿ ਇਹ ਆਪਣੀ PR ਛੱਡ ਦੇਵੇ, ਜਾਂ ਤਾਂ ਹੁਣੇ ਹੀ ਛੱਡੇ ਚੋਣਾਂ ਲੜਨ ਤੋਂ ਪਹਿਲਾਂ। ਠੀਕ ਆ, ਹਲੇ ਵੀ ਇੱਕ ਦਿਨ ਹੈਗਾ ਆ, ਅਪਲਾਈ ਕਰ ਦੇਵੇ ਵੀ, ਪਰ ਹੁਣ ਟਾਈਮ is too short. ਤੇ ਦੂਸਰਾ, ਜੇਕਰ ਇਹ ਜਿੱਤ ਗਿਆ ਤਾਂ ਕੋਈ ਗਰੰਟੀ ਨਹੀਂ ਵੀ ਇਹ ਵੀ, ਭਾਂਤੇ ਦਾ ਜਿਹੜਾ ਤਲਾਕ ਹੋਇਆ, ਇਹ ਚੋਣਾਂ ਜਿੱਤਣ ਤੋਂ ਬਾਅਦ ਹੋਇਆ ਹੈ 2014 ਚ। ਮੈਂ ਇਹਦੇ ਘਰ ਗਿਆ ਸੀ ਆਪਣੇ ਮੋਹਾਲੀ, ਤੇ ਇਹਦੀ ਘਰ ਵਾਲੀ, ਇਹਦੇ ਦੋਵੇਂ ਬੱਚੇ ਉੱਥੇ ਤੁਰੇ ਫਿਰਦੇ ਸੀ। ਤੇ 2015 ਚ ਤੱਕ ਤਲਾਕ ਵਾਸਤੇ ਅਪਲਾਈ ਕਰਤਾ ਸੀ। ਤੇ ਸੋ ਘਰੇ ਕਲੇਸ਼ ਪੈਣਾ ਆ ਵੀ ਕੈਨੇਡਾ ਕਿ ਸਿਆਸਤ। ਸੋ ਚੰਗੇ ਰਹੋਗੇ ਫਰੀਦਕੋਟ ਵਾਲਿਓ, ਤੁਹਾਡੇ ਕੋਲ ਤਾਂ ਕੈਂਡੀਡੇਟ ਵੀ ਬਹੁਤ ਵਧੀਆ ਉਹ ਮੁੰਡਾ ਜਿਹੜਾ ਸਰਬਜੀਤ ਸਿੰਘ ਖਾਲਸਾ ਜੀ ਚੋਣ ਲੜ ਰਹੇ ਨੇ, ਉਹਨਾਂ ਦਾ ਪਿਛੋਕੜ ਹੈਗਾ, ਫਿਰ ਵੀ ਪਰਿਵਾਰ ਦਾ ਪਿਛੋਕੜ ਆ, ਕੋਈ ਜਜ਼ਬਾ ਆ ਕੌਮ ਵਾਸਤੇ, ਸਿੱਖਾਂ ਵਾਸਤੇ। ਸੋ ਬਹੁਤ ਵਧੀਆ ਕੰਮ ਕਰੋਗੇ ਉਹਨੂੰ ਜਿਤਾ ਕੇ ਤੇ ਇਹਨੂੰ ਹਰਾ ਕੇ। ਇਹਦੇ ਤੇ ਵੀ ਅਹਿਸਾਨ ਹੋ, ਇਹਨੂੰ ਕੋਈ ਥੋੜ੍ਹ ਥੋੜ੍ਹ ਹੈਗੀ ਆ ਕੋਈ ਪੈਸਿਆਂ ਦੀ, ਸਾਰਾ ਕੁਛ ਹੈਗਾ ਇਹਦੇ ਕੋਲ। ਕੈਨੇਡਾ 'ਚ PR, ਬੱਚੇ ਸੈੱਟ, ਪਰਿਵਾਰ ਇੱਥੇ ਆ। ਸੋ ਤੁਸੀਂ ਆਪਣੇ ਆਪ ਨੂੰ ਵੀ ਧੋਖੇ ਤੋਂ ਬਚਾਓਗੇ ਤੇ ਇਹਦਾ ਪਰਿਵਾਰ ਵੀ ਬਚਾਓਗੇ। ਬਾਕੀ ਤੁਹਾਡੀ ਮਰਜ਼ੀ। ਧੰਨਵਾਦ।